ਮਲਕੀਤ ਸਿੰਘ ਜੀ। ਇਹ ਲਵ ਲਵਪ੍ਰੀਤ
ਐਕਸੀਡੈਂਟ ਹੋਇਆ
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ ਜੀ। ਇਹ ਘਰੋਂ ਸਮਾਨ ਲੈਣ ਆਉਂਦੇ ਤੇ ਬਾਈਪਾਸ ਤੇ ਉਲਟੇ ਦੂਜੇ ਪਾਸੇ ਵੱਜ ਗਈ ਗੱਡੀ।
ਅੱਛਾ ਜੀ।
ਬਾਈਪਾਸ ਦਾ ਕੱਟ ਕੱਟਣ ਲੱਗਿਆ।
ਤੇ ਕਾਹਦੇ ਨਾਲ ਆਇਆ ਜੀ?
ਇਹ ਮੋਟਰਸਾਈਕਲ ਤੇ ਸੀ, ਅੱਗੇ ਅੱਗੋਂ ਬ- ਗੱਡੀ ਤੇ ਆਉਣ ਡੇ ਸੀ।
ਇਹ ਗੱਡੀ ਨਾਲ।
ਤੇ ਜਿਹੜਾ ਦੂਜਾ ਮੁੰਡਾ ਉਹ ਕੌਣ ਆ?
ਹਾਂਜੀ, ਉਹ ਵੀ ਉਹ ਵੀ ਉਹ ਵੀ ਸਾਡੇ ਪਿੰਡ ਦਾ ਪ੍ਰਾਹੁਣਾ ਹੀ ਹੈ।
ਜਿਹੜਾ ਦੂਸਰਾ ਮੁੰਡਾ,
ਤੁਹਾਡਾ ਕੀ ਲੱਗਦਾ?
ਹਾਂਜੀ, ਇਹ ਮੁੰਡਾ ਤੇ ਭਤੀਆ ਜੇ ਤੇ ਦੂਜਾ ਸਾਡੇ ਪਿੰਡ ਦਾ ਜਵਾਈ ਹੈ, ਜਵਾਈ ਦਾ ਭਰਾ
ਤੁਹਾਡਾ ਕੀ ਲੱਗਦਾ ਮੁੰਡਾ?
ਕੀ ਨਾਮ ਉਹਦਾ?
ਹੈ। ਉਹਦਾ ਨਾਂ ਨਹੀਂ ਪਤਾ।
ਹੋਇਆ ਕਾਹਦੇ ਨਾਲ ਐਕਸੀਡੈਂਟ ਇਹਨਾਂ ਦਾ?
ਗੱਡੀ ਨਾਲ ਜੀ। ਗੱਡੀ ਕਿਹੜੀ ਭਲਾ?
ਕ- ਕਾਰ ਨਾਲ ਆਇਆ, ਸਵਿਫਟ ਕਾਰ ਸੀ।
ਕਾਰ।
ਰਾਜਵੀਰ ਸਿੰਘ ਜੀ।
ਭਾਜੀ, ਕੀ ਘਟਨਾ ਹੋਈ ਹੈ ਜਿਹੜੀ ਇਹ?
ਘਟਨਾ ਵੀ ਐਕਸੀਡੈਂਟ ਹੋਇਆ ਜੀ, ਇੱਧਰੋਂ ਪਿੰਡੋਂ ਚੱਲੇ ਸੀ ਬਾਜ਼ਾਰ ਨੂੰ ਕੋਈ ਸਮਾਨ ਵਗੈਰਾ ਲੈਣ, ਤੇ ਉੱਧਰੋਂ ਗੱਡੀ ਕੋਈ ਕਾਫੀ ਤੇਜ਼ ਸੀ, ਮੇਰੇ ਵਿੱਚ ਸਿੱਧੀ ਜਾ ਕੇ ਗੱਡੀ ਵੱਜੀ ਆ, ਤੇ ਉਹ ਕਾਫੀ ਤੇਜ਼ ਸੀ ਗੱਡੀ, ਜਿਹੜੀ ਕਿ ਤੇਜ਼ ਹੋਣ ਕਰਕੇ ਤਾਂ ਦਾ ਇਹ ਇਹਦਾ ਐਕਸੀਡੈਂਟ ਹੋਇਆ ਇਹਨਾਂ ਦਾ।
ਕੀ ਹਾਲਾਤ ਹੈ ਮੁੰਡੇ ਦੇ? ਕਿੰਨੇ ਮੁੰਡੇ ਸੀ ਜਿਹੜੇ?
ਹਾਲਾਤ ਕਾਫੀ ਮਾੜੇ ਹੀ ਆ ਮੇਰੇ ਖਿਆਲ ਨਾਲ ਲੱਗਦੇ ਪਏ ਆ, ਆਈ ਸੀ ਯੂ ਵਿੱਚ ਆ।
ਕਿਹੜੇ ਪਿੰਡ ਦੇ ਆ?
ਇਹ ਤਲਵੰਡੀ ਝੂਰਾ ਪਿੰਡ ਦੇ।
ਪਿੰਡ ਦੇ ਨੌਜਵਾਨ ਹੈ ਕਿ ਕੋਈ ਰਿਸ਼ਤੇਦਾਰ ਵੀ ਨਾਲ ਆਏ ਨੇ?
ਨਹੀਂ, ਇਹ ਤੇ ਪਿੰਡ ਦੇ ਨੌਜਵਾਨ ਹੀ ਆ, ਇਹਨਾਂ ਦੇ ਨਾਲ ਹੀ ਜਿਹੜੇ ਮੁੰਡੇ, ਇੱਕ ਮੁੰਡਾ ਨਾਲ ਹੀ ਉਹ ਨੌ- ਆਪਣੇ ਕੋਈ ਰਿਸ਼ਤੇਦਾਰ ਪਿੰਡ ਦਾ।
ਉਹਦੇ ਹਾਲਾਤ ਕਿੱਦਾਂ ਦੇ?
ਉਹ ਠੀਕ ਹੈ, ਉਹ ਲੱਤ ਟੁੱਟੀ ਉਹਦੀ।
ਉਹਨਾਂ ਦੇ ਲੱਤ ਮੇਰੇ ਖਿਆਲ ਨਾਲ ਟੁੱਟੀ ਉਹਨਾਂ ਦੀ।